ਪਹਿਲਾਂ 16 ਮਾਰਚ ਨੂੰ ਸ਼ਹੀਦ ਸਮਾਗਮ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਮਨਾਇਆ ਜਾ ਰਿਹਾ ਖੁਰਦਪੁਰ ਦੇ ਵਿੱਚ। ਭਾਈ ਰੰਗਾ ਸਿੰਘ ਤੇ ਭਾਈ ਬਲਵੰਤ ਸਿੰਘ, ਜਿਨ੍ਹਾਂ ਨੇ ਪਹਿਲਾ ਜਿਹੜਾ ਗੁਰੂ ਘਰ ਆਪਣਾ ਕੈਨੇਡਾ ਅਮਰੀਕਾ ਦੇ ਵਿੱਚ ਜਿਹੜਾ ਸਥਾਪਨਾ ਕੀਤੀ ਤੇ ਆਪ ਫਿਰ ਜਿਹੜਾ ਖੰਡੇ ਬਾਟੇ ਦੀ ਪੋਹ ਲੈ ਕੇ ਉਹਦੀ ਸੇਵਾ ਵੀ ਨਿਭਾਈ। ਤੇ ਗਦਰੀ ਬਾਬੇ ਹਰ ਸਾਲ ਆਪਾਂ ਯਾਦ ਕਰਦੇ ਹਾਂ ਇਹਨਾਂ ਨੂੰ ਵੀ। ਗਦਰੀ ਸ਼ਹੀਦ ਭਾਈ ਬਲਵੰਤ ਸਿੰਘ ਤੇ ਭਾਈ ਰੰਗਾ ਸਿੰਘ ਖੁਰਦਪੁਰ। ਪੰਜਾਬ ਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ 80% ਤੋਂ ਵੱਧ ਯੋਗਦਾਨ ਪੰਜਾਬੀਆਂ ਨੇ ਪਾਇਆ ਤੇ ਮਾਣ ਦਿਵਾਉਣ ਵਾਲੇ ਸੂਰਬੀਰਾਂ ਦੇ ਵਿੱਚੋਂ ਹੀ ਦੋ ਸਨ ਭਾਈ ਬਲਵੰਤ ਸਿੰਘ ਖੁਰਦਪੁਰ ਤੇ ਭਾਈ ਰੰਗਾ ਸਿੰਘ ਖੁਰਦਪੁਰ। ਇਹ ਦੋਸਤੋ ਜਿਹੜਾ ਪਿੰਡ ਹੈ, ਛੋਟਾ ਜਿਹਾ ਪਿੰਡ ਹੈ, ਸਾਡੇ ਇਲਾਕੇ ਦਾ ਪਿੰਡ ਹੈ ਤੇ ਆਦਮਪੁਰ ਨਹਿਰ ਟੱਪ ਕੇ ਨਾਲ ਹੀ ਹੈ। ਜਲੰਧਰ ਤੋਂ ਜਦੋਂ ਤੁਸੀਂ ਹੁਸ਼ਿਆਰਪੁਰ ਨੂੰ ਜਾਂਦੇ ਹੋ ਤੇ ਵਿਚਕਾਰ ਜਿਹੜਾ ਆਦਮਪੁਰ ਆਉਂਦਾ ਹੈ ਤੇ ਆਦਮਪੁਰ ਦਾ ਪਹਿਲਾ ਪਿੰਡ ਜਦੋਂ ਹੁਸ਼ਿਆਰਪੁਰ ਨੂੰ ਜਾਂਦੇ ਹੋ, ਹੁਸ਼ਿਆਰਪੁਰ ਵੱਲ ਨੂੰ ਜਾਂ ਇੱਧਰ ਨੂੰ ਨਹਿਰੋ ਨਹਿਰ ਭੋਗਪੁਰ ਵੱਲ ਨੂੰ ਜਾਂਦੇ ਹੋ, ਬਿਨਪਾਲਕੇ ਵੱਲ ਨੂੰ, ਸੁਰਿੰਦਰ ਲਾਡੀ ਹੁਣਾਂ ਦਾ ਪਿੰਡ ਗੀਤਕਾਰਾਂ ਦਾ, ਤੇ ਇਹ ਪਿੰਡ ਜਿਹੜਾ ਉਹਦੇ ਨਾਲ ਹੀ ਸ਼ੁਰੂ ਹੋ ਜਾਂਦਾ ਹੈ। ਪਹਿਲਾ ਪਿੰਡ ਹੈ ਜਿਹੜਾ ਜੀ ਆਦਮਪੁਰ ਤੋਂ ਬਾਹਰ ਨਿਕਲਦੇ। ਤੇ ਜ਼ਿਲ੍ਹਾ ਜਲੰਧਰ ਦੇ ਕਸਬਾ ਆਦਮਪੁਰ ਨੇੜਲੇ ਪਿੰਡ ਖੁਰਦਪੁਰ ਦੇ ਜੰਮਪਲ, ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਜਿਹੜਾ ਰੇਲ ਸਟੇਸ਼ਨ, ਟ੍ਰੇਨ ਸਟੇਸ਼ਨ ਅਜੇ ਵੀ ਹੈ ਆਦਮਪੁਰ ਦਾ, ਕਾਫੀ ਮਸ਼ਹੂਰ ਹੈ, ਪਰ ਉਹਦੇ ਉੱਤੇ ਆਦਮਪੁਰ ਨਹੀਂ ਲਿਖਿਆ ਜਾਂਦਾ, ਉਹ ਖੁਰਦਪੁਰ ਲਿਖਿਆ ਜਾਂਦਾ। ਸ਼ਾਇਦ ਉਹ ਜ਼ਮੀਨ ਜਿਹੜੀ ਆ ਖੁਰਦਪੁਰ ਦੇ ਵਿੱਚ ਆਉਂਦੀ ਹੋਏਗੀ ਉਹਨਾਂ ਸਮਿਆਂ 'ਚ। ਜ਼ਿਲ੍ਹਾ ਜਲੰਧਰ ਦੇ ਕਸਬਾ ਆਦਮਪੁਰ ਨੇੜਲੇ ਪਿੰਡ ਖੁਰਦਪੁਰ ਦੇ ਜੰਮਪਲ ਭਾਈ ਰੰਗਾ ਸਿੰਘ ਤੇ ਭਾਈ ਬਲਵੰਤ ਸਿੰਘ, ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਗਦਰ ਪਾਰਟੀ ਦੇ ਝੰਡੇ ਹੇਠ ਲੜੀ ਗਈ ਪਹਿਲੀ ਹਥਿਆਰਬੰਦ ਲੜਾਈ ਦੇ ਵਿੱਚ ਪੂਰੀ ਸਰਗਰਮੀ ਦੇ ਨਾਲ ਹਿੱਸਾ ਲਿਆ। ਭਾਈ ਬਲਵੰਤ ਸਿੰਘ ਹੁਣਾਂ ਨੇ ਵਿਦੇਸ਼ ਦੇ ਵਿੱਚ ਗਦਰ ਲਹਿਰ ਦੇ ਮੋਢੀ ਵਜੋਂ ਇੱਕ ਆਗੂ ਦੀ ਭੂਮਿਕਾ ਨਿਭਾਈ। ਕੈਨੇਡਾ ਦੇ ਵਿੱਚ ਉਸਾਰੇ ਗਏ ਪਹਿਲੇ ਗੁਰਦੁਆਰਾ ਸਾਹਿਬ ਦੇ ਪਹਿਲੇ ਗ੍ਰੰਥੀ ਵੀ ਭਾਈ ਬਲਵੰਤ ਸਿੰਘ ਹੀ ਲੱਗੇ ਸਨ ਤੇ ਉਸ ਸਮੇਂ ਇਹ ਗੁਰਦੁਆਰਾ ਹੀ ਜਿਹੜਾ ਗਦਰ ਪਾਰਟੀ ਦੀਆਂ ਮੀਟਿੰਗਾਂ, ਸਰਗਰਮੀਆਂ ਦਾ ਮੁੱਖ ਕੇਂਦਰ ਬਣਿਆ। ਕੈਨੇਡਾ ਸਰਕਾਰ ਨੇ ਭਾਰਤੀਆਂ ਦੇ ਦਾਖਲੇ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਜਿਹੜੇ ਬਣਾਏ ਤੇ ਭਾਈ ਬਲਵੰਤ ਸਿੰਘ ਹੋਣਾਂ ਨੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਪੂਰੀ ਬਹਾਦਰੀ ਦੇ ਨਾਲ ਲੜਾਈ ਲੜੀ। ਇਸ ਦੇ ਸੰਬੰਧ ਦੇ ਵਿੱਚ ਹੀ ਜਿਹੜੇ ਸਨ ਬਹਾਦਰੀ ਦੇ ਨਾਲ ਲੜਾਈ ਲੜਨ ਦੇ ਨਾਲ ਇਸ ਸੰਬੰਧੀ ਬਰਤਾਨਵੀ ਸਰਕਾਰ ਦੇ ਨਾਲ ਗੱਲਬਾਤ ਜਿਹੜੀ ਕਰਨ ਲਈ ਲੰਡਨ ਭੇਜੇ ਗਏ ਵਫਦ ਦੀ ਅਗਵਾਈ ਵੀ ਭਾਈ ਬਲਵੰਤ ਸਿੰਘ ਹੋਣਾਂ ਨੇ ਕੀਤੀ ਸੀ। ਕੈਨੇਡਾ ਨੂੰ ਸਿੱਧਾ ਜਹਾਜ਼ ਲਿਜਾਣ ਦੇ ਵਾਸਤੇ ਠੇਕੇ ਦੇ ਉੱਤੇ ਜਹਾਜ਼ ਲੈਣ ਦਾ ਵਿਚਾਰ ਵੀ ਭਾਈ ਬਲਵੰਤ ਸਿੰਘ ਹੋਣਾਂ ਦਾ ਹੀ ਫੁਰਨਾ ਜਿਹੜਾ ਫੁਰਿਆ ਸੀ, ਜਿਸ ਦੇ ਵਿੱਚ ਆਪਣਾ ਜਿਸ ਨੂੰ ਅਮਲੀ ਰੂਪ ਭਾਈ ਗੁਰਦਿੱਤ ਸਿੰਘ ਹੁਣਾਂ ਨੇ ਕਾਮਾਗਾਟਾ ਮਾਰੂ ਜਹਾਜ਼ ਠੇਕੇ ਦੇ ਉੱਤੇ ਲੈ ਕੇ ਦਿੱਤਾ। ਜਦ ਸਰਕਾਰੀ ਮੁਖਬਰ ਤੇ ਵਿਲੀਅਮ ਹਾਪਕਿੰਸਨ ਦੇ ਜਿਹੜਾ ਸੂਹੀਏ ਬੇਲਾ ਜਿਆਨ ਨੇ ਗੁਰਦੁਆਰੇ ਦੇ ਅੰਦਰ ਭਾਈ ਭਾਗ ਸਿੰਘ ਭਿੱਖੀਵਿੰਡ ਦੇ ਉੱਤੇ ਭਾਈ ਬਤਨ ਸਿੰਘ ਦਲੇਲ ਸਿੰਘ ਵਾਲਾ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਤਾਂ ਭਾਈ ਬਲਵੰਤ ਸਿੰਘ ਹੁਣਾਂ ਨੇ ਗ੍ਰੰਥੀ ਦੀ ਜਿਹੜੀ ਸੀ ਪਦਵੀ ਛੱਡ ਕੇ ਸਿੱਧਾ ਇਨਕਲਾਬੀ ਮੈਦਾਨ ਦੇ ਵਿੱਚ ਕੁੱਦਣ ਦਾ ਫੈਸਲਾ ਲੈ ਲਿਆ। ਉਹ ਕੈਨੇਡਾ ਤੋਂ ਵਾਪਸ ਸਿੰਗਾਪੁਰ ਪੁੱਜ ਗਏ। ਬਰਮਾ ਸਿਆਮ ਫਰੰਟ ਦੇ ਉੱਤੇ ਹਿੰਦੁਸਤਾਨ ਦੇ ਨਾਲ ਹੀ ਗਦਰ ਕਰਨ ਦੀ ਸਕੀਮ ਸੀ, ਤਾਂ ਇਸ ਵਾਸਤੇ ਗਦਰ ਪਾਰਟੀ ਦੇ ਜਿਨ੍ਹਾਂ ਆਗੂਆਂ ਦੀ ਡਿਊਟੀ ਲਾਈ ਗਈ ਸੀ, 17 ਜੁਲਾਈ 1915 ਨੂੰ ਭਾਈ ਬਲਵੰਤ ਸਿੰਘ ਜੀ ਵੀ ਜਿਹੜਾ ਉਹਨਾਂ ਦੇ ਨਾਲ ਆ ਰਲੇ ਸੀ। ਇਸ ਦੇ ਦੌਰਾਨ ਉਹ ਬਿਮਾਰ ਹੋਣ ਦੇ ਕਾਰਨ ਬੈਂਕਾਕ ਥਾਈਲੈਂਡ ਦੇ ਵਿੱਚ ਜਿਹੜਾ ਸੀ ਉਹਦੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸਨ। ਜਦੋਂ ਸ਼ਿਆਮ ਦੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਗਰੇਜ਼ਾਂ ਨੂੰ ਸੌਂਪ ਦਿੱਤਾ, ਤਾਂ ਉਹਨਾਂ ਨੂੰ ਪਹਿਲਾਂ ਸਿੰਗਾਪੁਰ ਤੇ ਫਿਰ ਕਲਕੱਤਾ ਵਿਖੇ ਜੇਲ੍ਹ ਦੇ ਵਿੱਚ ਰੱਖ ਕੇ ਭਾਰੀ ਤਸ਼ੱਦਦ ਉਹਨਾਂ ਦੇ ਉੱਤੇ ਕੀਤਾ ਗਿਆ। ਫਿਰ ਉਹਨਾਂ ਨੂੰ ਪੰਜਾਬ ਲਿਆ ਕੇ ਦੂਜੇ ਸਪਲੀਮੈਂਟਰੀ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਪੇਸ਼ ਕੀਤਾ ਸੀ ਤੇ ਸੰਨ 1917 ਦੇ ਵਿੱਚ ਲਾਹੌਰ ਜੇਲ੍ਹ 'ਚ ਫਾਂਸੀ ਲਾ ਕੇ ਸ਼ਹੀਦ ਕਰ ਦਿੱਤਾ। ਭਾਈ ਰੰਗਾ ਸਿੰਘ ਖੁਰਦਪੁਰ ਜੀ, ਉਹਨਾਂ ਨੇ ਗਦਰ ਲਹਿਰ ਦੇ ਦੌਰਾਨ ਸਿੱਧੇ ਮੈਦਾਨੀ ਕੰਮ ਦੇ ਵਿੱਚ ਚੋਖਾ ਯੋਗਦਾਨ ਪਾਇਆ। ਉਹਨਾਂ ਨੇ ਆਪਣੇ ਜਿੰਮੇ ਜਿਹੜਾ ਸੀ ਲੱਗੇ ਹਰ ਕੰਮ ਨੂੰ ਬਹੁਤ ਲਗਨ ਤੇ ਦਲੇਰੀ ਦੇ ਨਾਲ ਨੇਪਰੇ ਚਾੜ੍ਹਿਆ। ਭਾਈ ਰੰਗਾ ਸਿੰਘ ਹੁਣਾਂ ਨੇ ਸਭ ਤੋਂ ਪਹਿਲਾਂ ਜ਼ਿਲ੍ਹਾ ਜਲੰਧਰ ਦੇ ਪਿੰਡਾਂ ਨੂੰ ਮੁੜੇ ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਰਾਂ ਅਤੇ ਬਾਹਰੋਂ ਟਾਪੂਆਂ ਤੋਂ ਆ ਰਹੇ ਗਦਰੀਆਂ ਦੇ ਨਾਲ ਸੰਪਰਕ ਪੈਦਾ ਕਰਨ ਦਾ ਕਾਰਜ ਕੀਤਾ। ਉਹਨਾਂ ਨੇ ਪਾਰਟੀ ਦੇ ਸੁਨੇਹੇ ਛਪਿਆ ਸਾਹਿਤ ਸਾਰਿਆਂ ਤੱਕ ਪਹੁੰਚਾਉਣ ਅਤੇ ਪਾਰਟੀ ਦੇ ਪੱਕੇ ਅੱਡੇ ਕਾਇਮ ਕਰਨ ਦੇ ਕੰਮ ਬੜੇ ਸੁਚਾਰੂ ਢੰਗ ਦੇ ਨਾਲ ਕੀਤੇ। ਇਹਨਾਂ ਕੰਮਾਂ ਦੇ ਲਈ ਭਾਈ ਰੰਗਾ ਸਿੰਘ ਹੁਣਾਂ ਨੂੰ ਜਿਹੜਾ ਸੀ ਭਾਈ ਆਪਣੇ ਜ਼ਿਲ੍ਹਾ ਜਲੰਧਰ ਦਾ ਇੰਚਾਰਜ ਬਣਾਇਆ ਗਿਆ ਸੀ ਤੇ ਪਾਰਟੀ ਦੇ ਲਈ ਹਥਿਆਰਾਂ ਦੀ ਲੋੜ ਪੂਰੀ ਕਰਨ ਵਾਸਤੇ ਹਥਿਆਰ ਲੁੱਟਣ ਦੀਆਂ ਕਾਰਵਾਈਆਂ ਦੇ ਵਿੱਚ ਵੀ ਭਾਈ ਰੰਗਾ ਸਿੰਘ ਹੁਣਾਂ ਨੇ ਆਪਣੇ ਸਾਥੀਆਂ ਸਮੇਤ ਬੰਤਾ ਸਿੰਘ ਜਿਹੜੇ ਸਨ ਸੰਘਵਾਲ ਦੀ ਅਗਵਾਈ ਦੇ ਵਿੱਚ ਜਿਹੜਾ ਸੀ ਡਟ ਕੇ ਹਿੱਸਾ ਲਿਆ ਸੀ। ਪੁਲ ਦੀ ਜਿਹੜੀ ਪੁਲਿਸ ਚੌਂਕੀ ਸੀ ਉਸ ਸਮੇਂ ਵੱਲੇ ਪੁਲ ਦੀ ਪੁਲਿਸ ਚੌਂਕੀ ਦੇ ਉੱਤੇ ਹਮਲਾ ਕਰਕੇ ਪੁਲਿਸ ਦੇ ਹਥਿਆਰ ਜਿਹੜੇ ਲੁੱਟਣੇ ਵਾਲੇ ਗਦਰੀਆਂ ਦੇ ਵਿੱਚ ਭਾਈ ਰੰਗਾ ਸਿੰਘ ਦੀ ਉਹ ਵੀ ਸ਼ਾਮਲ ਸਨ, ਸ਼ਮੂਲੀਅਤ ਸੀ। ਪੁਲਿਸ ਦੇ ਹਥਿਆਰ ਲੁੱਟਣ ਤੋਂ ਬਾਅਦ ਜਦੋਂ ਗਦਰੀਆਂ ਨੇ ਕਪੂਰਥਲੇ ਦਾ ਅਸਲਾ ਖਾਨਾ ਲੁੱਟਣ ਦੇ ਲਈ ਕਪੂਰਥਲੇ ਦੇ ਵੱਲ ਚਾਲੇ ਪਾਏ ਸੀ, ਤਾਂ ਪੁਲਿਸ ਵੀ ਕਈ ਪਾਸਿਆਂ ਤੋਂ ਇਕੱਠੇ ਹੋ ਕੇ ਪਿੱਛੇ ਚੜ੍ਹ ਪਈ ਸੀ।
ਭਾਈ ਰੰਗਾ ਸਿੰਘ ਹੋਰੀਂ ਉੱਥੋਂ ਤਾਂ ਬਚ ਕੇ ਨਿਕਲ ਆਏ, ਪਰ ਆਪਣੇ ਇਲਾਕੇ ਦੇ ਵਿੱਚ ਆ ਕੇ ਛੇਤੀ ਜਿਹੜਾ ਫੜੇ ਗਏ ਸੀ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਪਹਿਲੇ ਸਪਲੀਮੈਂਟਰੀ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਪੇਸ਼ ਕੀਤਾ ਗਿਆ ਤੇ 1916 ਦੇ ਵਿੱਚ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਦੇ ਫੰਦੇ ਦੇ ਉੱਤੇ ਲਟਕਾ ਕੇ ਸ਼ਹੀਦ ਕਰ ਦਿੱਤਾ ਗਿਆ। ਪਿੰਡ ਖੁਰਦਪੁਰ ਦੇ ਵਾਸੀਆਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 16 ਮਾਰਚ ਨੂੰ ਜਿਹੜਾ ਗੁਰਦੁਆਰਾ ਸਾਹਿਬ, ਜਾਣੀ ਕਿ ਐਤਵਾਰ ਵਾਲੇ ਦਿਨ ਨੂੰ ਤਪਸਰ ਸਾਹਿਬ ਦੇ ਵਿੱਚ ਜਿਹੜਾ ਬਖੂਹਾ ਖੁਰਦਪੁਰ ਵਿਖੇ ਭਾਈ ਬਲਵੰਤ ਸਿੰਘ ਜੀ ਤੇ ਭਾਈ ਰੰਗਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ। ਪਿੰਡ ਖੁਰਦਪੁਰ, ਨੇੜੇ ਆਦਮਪੁਰ, ਜ਼ਿਲ੍ਹਾ ਜਲੰਧਰ। ਜੀ ਦੋਸਤੋ, ਇਹ ਸੀ ਜੀ ਗੱਲਬਾਤ Amarjit Singh Atwal ਜੀ ਦੀ ਕਲਮ ਦੇ ਵਿੱਚੋਂ ਤੇ ਉਹਨਾਂ ਦੇ ਜਿਹੜਾ ਅਗਲੀਆਂ ਪੀੜ੍ਹੀਆਂ ਦੇ ਵਿੱਚੋਂ ਨੇ ਜੀ ਤੇ ਅਮਰਜੀਤ ਅਟਵਾਲ ਜੀ। ਤੇ ਇਸੇ ਤਰ੍ਹਾਂ ਆਪਣੇ ਬੀਜੀ ਕੈਨੇਡਾ ਰਹਿੰਦੇ ਨੇ ਜੀ, ਉਹਨਾਂ ਨਾਲ ਆਪਾਂ ਮੁਲਾਕਾਤ ਵੀ ਕੀਤੀ ਸੀ। ਤੇ 16 ਮਾਰਚ ਨੂੰ ਸ਼ਹੀਦੀ ਸਮਾਗਮ ਦੇ ਉੱਤੇ ਵਿਸ਼ੇਸ਼ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ, ਗ਼ਦਰੀ ਸ਼ਹੀਦ ਭਾਈ ਬਲਵੰਤ ਸਿੰਘ ਜੀ ਤੇ ਭਾਈ ਰੰਗਾ ਸਿੰਘ ਖੁਰਦਪੁਰ ਜੀ। ਤੇ ਇਹਨਾਂ ਨੇ ਹੀ ਜਿਹੜਾ ਆਪਣੀ ਜ਼ਮੀਨ ਦੇ ਕੇ ਨਹਿਰ ਦੇ ਪੁਲ ਦੇ ਉੱਤੇ ਵਿਸ਼ੇਸ਼ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਕੁੜੀਆਂ ਦਾ ਸਕੂਲ ਵੀ ਜਿਹੜਾ ਸੀ ਉਲੀਕਿਆ ਸੀ ਤੇ ਅੱਜ ਵੀ ਉਹ ਉਸੇ ਤਰ੍ਹਾਂ ਸਥਾਪਿਤ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਉਹਦਾ ਸਰਕਾਰੀ ਪ੍ਰਬੰਧ ਦੇ ਵਿੱਚ ਉਹ ਚੱਲ ਰਿਹਾ ਹੈ। ਬਹੁਤ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਆਦਮਪੁਰ ਨੂੰ ਪਿੰਡ ਪੈਂਦੇ ਨੇ 125-30, ਤਾਂ ਉਹਨਾਂ ਦੇ ਵਿੱਚੋਂ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੇ ਹੈ ਕੁੜੀਆਂ ਉਹਨਾਂ ਪਿੰਡਾਂ ਦੀਆਂ ਜਿਹੜੀਆਂ ਨੇ ਇਸ ਸਕੂਲ ਦੇ ਵਿੱਚ ਆ ਕੇ ਪੜ੍ਹਦੀਆਂ ਨੇ।